ਪ੍ਰਭੂ ਵਾਲਮੀਕ ਜੀ ਦੇ ਨਾਮ ਨੂੰ ਧਿਆਇਆ, ਪ੍ਰਭੂ ਵਾਲਮੀਕ ਜੀ ਦੇ ਨਾਮ ਨੂੰ ਧਿਆਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਜੋਗ ਵਸਿਸ਼ਟ ਦੀ ਤੁਸੀਂ ਬਾਣੀ ਲਿਖ ਕੇ, ਜੋਗ ਵਸਿਸ਼ਟ ਦੀ ਤੁਸੀਂ ਬਾਣੀ ਲਿਖ ਕੇ, ਵਸਿਸ਼ਟ ਮੁਨੀ ਨੂੰ ਸੀ ਚਰਨੀ ਲਾਇਆ। ਜੋਗ ਵਸਿਸ਼ਟ ਦੀ ਤੁਸੀਂ ਬਾਣੀ ਲਿਖ ਕੇ, ਵਸਿਸ਼ਟ ਮੁਨੀ ਨੂੰ ਸੀ ਚਰਨੀ ਲਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਭਾਰਦਵਾਜ ਨੂੰ ਤੁਸੀਂ ਦਰਸ਼ਨ ਦੇ ਕੇ, ਗੁਰੂ ਚੇਲੇ ਦਾ ਸੀ ਪੰਥ ਚਲਾਇਆ। ਭਾਰਦਵਾਜ ਨੂੰ ਤੁਸੀਂ ਦਰਸ਼ਨ ਦੇ ਕੇ, ਗੁਰੂ ਚੇਲੇ ਦਾ ਸੀ ਪੰਥ ਚਲਾਇਆ, ਮਨ ਨਿਰਮਲ ਹੋਇਆ। ਮੈਂ ਹਰਿ।
ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਪਾਂਡਵਾਂ ਦਾ ਤੁਸੀਂ ਜੱਗ ਪੂਰਿਆ, ਆਪਣੇ ਆਪ ਸੀ ਸ਼ੰਖ ਬਜਾਇਆ। ਪਾਂਡਵਾਂ ਦਾ ਤੁਸੀਂ ਜੱਗ ਪੂਰਿਆ, ਆਪਣੇ ਆਪ ਸੀ ਸ਼ੰਖ ਬਜਾਇਆ। ਮਨ ਨਿਰਮਲ ਹੋਇਆ, ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਕਿਰਪਾ ਕੀਤੀ ਸਰਤਾਜ ਬਿੱਟੇ ਤੇ, ਸਭ ਸੰਗਤਾਂ ਵਿੱਚ ਮਾਣ ਵਧਾਇਆ। ਕਿਰਪਾ ਕੀਤੀ ਸਰਤਾਜ ਬਿੱਟੇ ਤੇ, ਸਭ ਸੰਗਤਾਂ ਵਿੱਚ ਮਾਣ ਵਧਾਇਆ। ਮਨ ਨਿਰਮਲ ਹੋਇਆ, ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ, ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ, ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ, ਧੰਨ ਗੁਰੂ ਸਤਿਗੁਰੂ ਵਾਲਮੀਕੀ। ਸੋ ਗੁਰੂ ਪਿਆਰਿਓ, ਬੇਨਤੀ ਹੈ ਕਿ ਆਪਾਂ ਆਪਣੇ ਸਮਾਜ ਦੇ ਜਿੰਨਾ ਚਿਰ ਜੇ ਆਪਾਂ ਤਰੱਕੀ ਦੀ ਗੱਲ ਕਰੀਏ, ਤਿੰਨ ਚੀਜ਼ਾਂ ਬਹੁਤ ਜ਼ਰੂਰੀ ਹੈ। ਆਪਣੇ ਕੌਮ ਦੇ ਸੰਤਾਂ ਮਹਾਂਪੁਰਸ਼ਾਂ ਦਾ ਸਤਿਕਾਰ ਕਰੋ, ਆਪਣੇ ਕੌਮ ਦੇ ਲੀਡਰਾਂ ਦਾ ਸਤਿਕਾਰ ਕਰੋ, ਆਪਣੇ ਕੌਮ ਦੇ ਪ੍ਰਚਾਰਕਾਂ ਦਾ ਸਤਿਕਾਰ ਕਰੋ। ਇਹ ਤਿੰਨ ਚੀਜ਼ਾਂ, ਕਿਉਂਕਿ ਤਿੰਨਾਂ ਚੀਜ਼ਾਂ ਦੇ ਨਾਲ ਸਾਰਾ ਕੁਝ ਚੱਲਦਾ ਹੈ, ਇੱਕ ਚੀਜ਼ ਨਾਲ ਨਹੀਂ। ਕੋਈ ਵੀ ਸਮਾਜ ਧਰਮ ਨੇ ਤਰੱਕੀ ਕਰਨੀ, ਤਿੰਨ ਚੀਜ਼ਾਂ ਜ਼ਰੂਰੀ ਹੈ: ਸੰਤ ਮਹਾਂਪੁਰਸ਼, ਪ੍ਰਚਾਰਕ ਤੇ ਤੀਸਰਾ ਹੈ ਸਾਡੇ ਪ੍ਰਧਾਨ ਲੀਡਰ, ਜਿਹੜੇ ਲੀਡ ਕਰਦੇ ਆ। ਲੀਡਰ ਮਤਲਬ ਹੁੰਦਾ ਕਿ ਲੀਡ ਕਰਨਾ। ਲੀਡਰ ਵੀ ਅੱਛੇ ਹੋਣੇ ਚਾਹੀਦੇ ਕਿ ਜਿਹੜੇ ਸਹੀ ਰਸਤੇ ਤੇ ਆਪਣੀ ਇਸ ਸਮਾਜ ਨੂੰ ਲੈ ਕੇ ਜਾਣ। ਤੇ ਗੁਰੂ ਪਿਆਰਿਓ, ਆਪਾਂ ਇਹ ਤਿੰਨਾਂ ਚੀਜ਼ਾਂ ਨੂੰ ਪਹਿਲ ਦਈਏ। ਜਿਵੇਂ ਪਹਿਲਾਂ ਮੈਂ ਦੱਸਿਆ, ਤਿੰਨ ਚੀਜ਼ਾਂ ਉਹ ਸੀ: ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤਿੰਨ ਚੀਜ਼ਾਂ ਉਹ ਜ਼ਰੂਰੀ ਨੇ: ਪੜ੍ਹਨਾ, ਜੁੜਨਾ, ਇਕੱਠੇ ਰਹਿਣਾ ਤੇ ਸੰਘਰਸ਼ ਕਰਨਾ। ਤਿੰਨ ਚੀਜ਼ਾਂ ਇਹ ਨੇ: ਸੰਤ ਮਹਾਂਪੁਰਸ਼, ਪ੍ਰਚਾਰਕ ਤੇ ਸਾਡੀ ਕੌਮ ਦੇ ਲੀਡਰ। ਗੁਰੂ ਪਿਆਰਿਓ, ਕਈ ਵਾਰੀ ਆਪਾਂ ਆਪਣੇ ਨਾ ਤੇ ਪ੍ਰਚਾਰਕਾਂ ਦਾ ਸਤਿਕਾਰ ਤੇ ਨਾ ਆਪਣੇ ਲੀਡਰਾਂ ਦਾ ਤੇ ਨਾ ਆਪਣੇ ਸੰਤਾਂ ਦਾ ਕਰਦੇ ਹਾਂ, ਤਾਂ ਹੀ ਅਸੀਂ ਦਿਨੋਂ ਦਿਨ ਡਾਊਨ ਹੁੰਨੇ ਹਾਂ। ਇਸ ਕਰਕੇ ਗੁਰੂ ਪਿਆਰਿਓ, ਤਰੱਕੀਆਂ ਕਰਨੀਆਂ ਤੇ ਇਹ ਤਿੰਨ ਚੀਜ਼ਾਂ ਨੂੰ ਜ਼ਰੂਰ ਜ਼ਿੰਦਗੀ ਵਿੱਚ ਧਾਰਨ ਕਰ ਲਓ। ਤੇ ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਦਿਓ। ਪੜ੍ਹਾਈ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਪੜ੍ਹਾਂ ਲਿਖਾਂਗੇ ਤੇ ਤਾਂ ਹੀ ਅਸੀਂ ਜੋ ਸੁਪਨੇ ਦੇਖ ਰਹੇ ਹਾਂ। ਹੁਣ ਆਪਾਂ ਪਾਰਟੀ ਇੱਕ ਖੜ੍ਹੀ ਕੀਤੀ ਆ, ਡੈਮੋਕਰੇਟ ਪਾਰਟੀ ਆਫ ਇੰਡੀਆ। ਹੁਣ ਗੁਰੂ ਪਿਆਰਿਓ, ਇਹਦੇ ਵਿੱਚ ਆਪਾਂ ਕੀ ਕਰਨਾ ਕਿ ਆਪਣੇ ਬੱਚੇ ਪੜ੍ਹੇ ਲਿਖੇ ਹੋਣਗੇ ਤਾਂ ਹੀ ਤਰੱਕੀਆਂ ਕਰਾਂਗੇ। ਤਰੱਕੀ ਦੀ ਲੀਹ ਤੇ ਜਾਣਾ ਤੇ ਸਾਨੂੰ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਜ਼ਰੂਰ ਪ੍ਰਾਪਤ ਕਰੋ। ਕਈ ਵਾਰੀ ਬਾਬਾ ਸਾਹਿਬ ambedkar ਜੀ ਦੇ ਅਸੀਂ ਨਾਅਰੇ ਤਾਂ ਜ਼ਰੂਰ ਲਾ ਦਿੰਦੇ ਹਾਂ, ਪਰ ਉਹ ਦੱਸੇ ਹੋਏ ਉਹਦੇ ਜੋ ਉਹਨਾਂ ਦੇ ਬਚਨ ਆ, ਜੋ ਕਹੇ ਹੋਏ ਉਹ ਗੱਲਾਂ ਆ, ਉਹਦੇ ਤੇ ਅਸੀਂ ਗੌਰ ਨਹੀਂ ਕਰਦੇ। ਕਈ ਵਾਰੀ ਮਾਫ ਕਰਨਾ, ਸੱਚੀਆਂ ਗੱਲਾਂ, ਕਈ ਵਾਰੀ ਭਗਵਾਨ ਵਾਲਮੀਕੀ ਮਹਾਰਾਜ ਦੇ ਬਹੁਤ ਵੱਡੇ ਵੱਡੇ ਜੈਕਾਰੇ ਲਾਉਂਦੇ ਆ, ਵੀ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਜੈ ਜੈਕਾਰ ਕਰਦੇ ਪੂਰੀ। ਪਰ ਗੁਰੂ ਪਿਆਰਿਓ, ਉਹ ਕੱਲੀ ਜੈ ਜੈਕਾਰ ਕਰਨਾ ਕੁਛ ਨਹੀਂ ਹੋਣਾ। ਅਗਰ ਪ੍ਰਮਾਤਮਾ ਨੇ ਸਾਨੂੰ ਬਾਣੀ ਵਿੱਚ ਲਿਖ ਕੇ ਦਿੱਤਾ, ਉਹਦੇ ਤੇ ਵੀ ਅਮਲ ਕਰਨਾ ਪੈਣਾ। ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਨੇ ਕਿਹਾ ਸੀ ਕਿ ਪੁਰਸ਼ਾਰਥ ਹੀ ਦੇਵ ਹੈ, ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ। ਅਸੀਂ ਕਈ ਵਾਰੀ ਕਹਿੰਦੇ ਕਿ ਸਾਡੇ ਕਰਮ ਮਾੜੇ ਆ। ਕਰਮ ਉਹ ਬੰਦਾ ਕਹੂਗਾ ਮਾੜੇ ਜਿਹੜਾ ਅੱਛੇ ਕੰਮ ਨਹੀਂ ਕਰਦਾ। ਕਰਮ ਭਾਵ ਹੁੰਦਾ ਕੰਮ। ਧਿਆਨ ਕਰਨਾ, ਰੌਲਾ ਨਹੀਂ ਪਾਉਣਾ। ਅਗਰ ਚੰਗੇ ਕੰਮ ਕਰਦੇ ਹੋ ਤੇ ਤੁਹਾਡੇ ਕਰਮ ਵੀ ਚੰਗੇ ਆ, ਅਗਰ ਮਾੜੇ ਕੰਮ ਕਰਦੇ ਤੁਹਾਡੇ ਕਰਮ ਮਾੜੇ। ਗੁਰੂ ਪਿਆਰਿਓ, ਭਗਵਾਨ ਵਾਲਮੀਕੀ ਮਹਾਰਾਜ ਨੇ ਲਿਖਿਆ ਕਿ ਗਿਆਨ ਹੀ ਸੰਸਾਰ ਦਾ ਮੂਲ ਆਧਾਰ ਹੈ। ਗਿਆਨ ਤੋਂ ਬਿਨਾ ਕੁਝ ਨਹੀਂ, ਗਿਆਨ ਤੋਂ ਬਿਨਾ ਅਸੀਂ ਅਧੂਰੇ ਹਾਂ। ਗਿਆਨ ਹੋਵੇ ਵੇਦਾਂ ਗ੍ਰੰਥਾਂ ਦਾ ਗਿਆਨ ਹੋਵੇ, ਐਜੂਕੇਸ਼ਨ ਦਾ ਜਿਹੜਾ ਅਸੀਂ ਪੜ੍ਹਾਈ ਕਰਦੇ ਹਾਂ, ਤਾਂ ਹੀ ਜਾ ਕੇ ਅਸੀਂ ਡਿਗਰੀਆਂ ਉਹ ਚੇਅਰਾਂ ਤੇ ਬੈਠ ਸਕਦੇ ਹਾਂ। ਤੇ ਗੁਰੂ ਪਿਆਰਿਓ, ਸਾਡੇ ਸੁਪਨੇ ਬਹੁਤ ਵੱਡੇ ਆ, ਪਰ ਗੁਰੂ ਪਿਆਰੇ ਜੀ ਉਹ ਸੁਪਨੇ ਪੂਰੇ ਕਰਨੇ ਤੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਦਿਓ, ਅਨਪੜ੍ਹ ਨਾ ਰੱਖਿਓ। ਤੇ ਆਓ ਬੜੇ ਪਿਆਰ ਦੇ ਨਾਲ ਅਗਲਾ ਸ਼ਬਦ ਸਰਵਣ ਕਰਦੇ ਹਾਂ। ਕਈ ਲੋਕ ਤਾਂ ਮਾਫ ਕਰਨਾ ਆਪਣੇ ਸਮਾਜ ਨੂੰ ਭੁੱਲ ਜਾਂਦੇ ਆ, ਉਹ ਵੀ ਨਹੀਂ ਮਾੜੀ ਗੱਲ ਆ। ਮੈਂ ਇੱਕ ਜ਼ਰੂਰ ਗੱਲ ਕਹੂੰਗਾ, ਅੱਜ ਜ਼ਿਆਦਾ ਤੌਰ ਤੇ ਲੀਡਰ ਵੀ ਅਤੇ ਪ੍ਰਧਾਨ ਵੀ ਬੈਠੇ ਹੋਣਗੇ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਉਹਨਾਂ ਨੂੰ ਕਹਿ ਰਿਹਾ। ਕਈ ਲੀਡਰ ਜਾਂ ਪ੍ਰਧਾਨ ਸਾਡੀ ਕੌਮ ਦੇ, ਪ੍ਰਧਾਨ ਹੋਊਗਾ ਭਗਵਾਨ ਵਾਲਮੀਕੀ ਪ੍ਰਬੰਧਕ ਕਮੇਟੀ ਦਾ, ਤੇ ਜਦੋਂ ਕਿਤੇ ਉਹਨੇ ਪਾਠ ਰਖਾਉਣਾ ਹੋਵੇ, ਮੈਂ ਕਿਸੇ ਗ੍ਰੰਥ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਵਧੀਆ, ਉੱਥੇ ਨਾ ਰਮਾਇਣ ਸਾਹਿਬ ਦਾ ਪਾਠ ਤੇ ਨਾ ਸ਼੍ਰੀ ਯੋਗ ਵਸ਼ਿਸ਼ਟ ਦਾ ਪਾਠ, ਉੱਥੇ ਪਾਠ ਕਿਸੇ ਹੋਰ ਗ੍ਰੰਥ ਦਾ ਰੱਖਿਆ ਹੁੰਦਾ। ਮੈਂ ਅੱਖੀਂ ਦੇਖਿਆ। ਗੁਰੂ ਪਿਆਰਿਓ, ਅਸੀਂ ਕਿੱਧਰ ਨੂੰ ਜਾਵਾਂਗੇ? ਅਗਰ ਅਸੀਂ ਲੀਡ ਕਰਦੇ ਹਾਂ, ਪ੍ਰਧਾਨ ਆ, ਮੂਹਰੇ ਹੋ ਕੇ ਚੱਲਦੇ, ਤੇ ਅਸੀਂ ਲੋਕਾਂ ਨੂੰ ਕੀ ਸਿੱਖਿਆ ਦੇਵਾਂਗੇ? ਇਸ ਕਰਕੇ ਬੇਨਤੀ ਆ ਕਿ ਇਹਨਾਂ ਗੱਲਾਂ ਵੱਲ ਗੌਰ ਕਰਨਾ, ਤਾਂ ਹੀ ਸਾਡੇ ਸਮਾਜ ਦੀ ਤਰੱਕੀ ਹੋਵੇਗੀ। ਅਸੀਂ ਕਹਿੰਦੇ ਸਾਡੇ ਕੌਮ ਦਾ ਪ੍ਰਚਾਰ ਨਹੀਂ ਹੋ ਰਿਹਾ। ਹੁਣ ਕਈ ਵਾਰੀ ਵੱਡਾ ਕੋਈ ਫੰਕਸ਼ਨ ਹੋਵੇ, ਉੱਥੇ ਸਾਡੇ ਵਰਗਿਆਂ ਨੂੰ ਬੁਲਾਇਆ ਨਹੀਂ ਜਾਂਦਾ, ਉੱਥੇ ਸਾਡੇ ਵਰਗੇ ਨਜ਼ਰ ਨਹੀਂ ਆਉਂਦੇ, ਉੱਥੇ ਹੋਰ ਕੋਈ ਆ ਜਾਂਦਾ ਨਜ਼ਰ। ਗੁਰੂ ਪਿਆਰਿਓ, ਇਹ ਬੇਨਤੀ ਆ ਕਿ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦਿਓ। ਆਓ ਬੜੇ ਪਿਆਰ ਦੇ ਨਾਲ। ਖੋਲ ਕੇ ਤਾਂ ਵੇਖ ਲੈ, ਕਿਉਂ ਜਾਗਦਾ ਸੁੱਤਾ ਏ, ਓਏ ਅੱਖ ਖੋਲ ਕੇ ਤਾਂ ਵੇਖ ਲੈ, ਇਤਿਹਾਸ ਦੇ ਪੰਨਿਆਂ ਨੂੰ ਉਹ ਜਰਾ ਫੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਕਿਉਂ ਜਾਗਦਾ ਸੁੱਤਾ ਏ, ਕਿਉਂ ਜਾਗਦਾ ਸੁੱਤਾ ਏ, ਉਹ ਗੱਲ ਤੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਪ੍ਰਭੂ ਵਾਲਮੀਕ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਏ। ਪ੍ਰਭੂ ਵਾਲਮੀਕ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਏ। ਉਸੇ ਹੀ ਅੰਮ੍ਰਿਤ ਤੋਂ ਪਿੰਗਲੇ ਦਾ ਕੋਹੜ ਹਟਾਇਆ ਏ। ਉਸੇ ਹੀ ਅੰਮ੍ਰਿਤ ਤੋਂ ਪਿੰਗਲੇ ਦਾ ਕੋਹੜ ਹਟਾਇਆ ਏ। ਸੱਚ ਕਦੇ ਵੀ ਛੁਪਣਾ ਨਹੀਂ, ਸੱਚ ਕਦੇ ਵੀ ਛੁਪਣਾ ਨਹੀਂ, ਹੋ ਜਰਾ ਬੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਬੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਹੋ ਜਰਾ ਫੋਲ ਕੇ ਤਾਂ ਵੇਖ ਲੈ। ਡਾਕਟਰ ਬਾਬਾ ਸਾਹਿਬ ਮੇਰਾ ਐਸੇ ਹੀ ਕੌਮ ਚ ਹੋਇਆ ਏ।
ਡਾਕਟਰ ਬਾਬਾ ਸਾਹਿਬ ਮੇਰਾ ਐਸੇ ਹੀ ਕੌਮ ਚ ਹੋਇਆ ਏ, ਇੱਕ ਕਮਲ ਦੇ ਫੁੱਲ ਵਾਂਗੂ ਚਿੱਕੜ ਚੋਂ ਉੱਠ ਖਲੋਇਆ ਏ। ਇੱਕ ਕਮਲ ਦੇ ਫੁੱਲ ਵਾਂਗੂ ਚਿੱਕੜ ਚੋਂ ਉੱਠ ਖਲੋਇਆ ਏ। ਉਹਨਾਂ ਲਿਖ ਸੰਵਿਧਾਨ ਦਿੱਤਾ, ਉਹਨਾਂ ਲਿਖ ਸੰਵਿਧਾਨ ਦਿੱਤਾ, ਉਹ ਗੱਲ ਤੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਉਹ ਜਰਾ ਫੋਲ ਕੇ ਤਾਂ ਵੇਖ ਲੈ। ਵਿੱਚ ਚੌਕ ਚਾਂਦਨੀ ਦੇ ਗੁਰਾਂ ਆਪਣਾ ਸੀਸ ਕਟਾਇਆ ਸੀ। ਵਿੱਚ ਚੌਕ ਚਾਂਦਨੀ ਦੇ ਗੁਰਾਂ ਆਪਣਾ ਸੀਸ ਕਟਾਇਆ ਸੀ। ਬਾਬਾ ਜੀਵਨ ਸਿੰਘ ਦਿੱਲੀਓਂ ਚੱਕ ਸੀਸ ਗੁਰਾਂ ਦਾ ਲਿਆਇਆ ਸੀ। ਬਾਬਾ ਜੀਵਨ ਸਿੰਘ ਦਿੱਲੀਓਂ ਚੱਕ ਸੀਸ ਗੁਰਾਂ ਦਾ ਲਿਆਇਆ ਸੀ। ਤੂੰ ਗੁਰੂ ਮਾਂ ਦੀ ਬਾਣੀ ਨੂੰ, ਗੁਰੂ ਮਾਂ ਦੀ ਬਾਣੀ ਨੂੰ ਉਹ ਕੰਨੀ ਘੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਉਹ ਜਰਾ ਫੋਲ ਕੇ ਤਾਂ ਵੇਖ ਲੈ।
ਪੁਰਸ਼ੋਤਮ ਲਾਲ ਚੱਢਾ ਜੀ ਦੇ ਬੇਟਾ ਰੋਹਨ ਜੀ ਦੇ ਨਾਲ ਆਪਾਂ ਸਾਰਿਆਂ ਨੂੰ support ਕਰੀਏ, media ਨਾਲ ਜੁੜੀਏ। ਅੱਜ ਕੱਲ੍ਹ ਦਾ ਨੈਸ਼ਨਲ media, ਪਹਿਲਾਂ ਤਾਂ ਬਾਬਾ ਜੀ ਦੀ ਖਬਰ ਹੀ ਨਹੀਂ ਆਉਂਦੀ ਸੀਗੀ, ਸਾਡੇ ਲੀਡਰਾਂ ਦੀ ਖਬਰ ਨਹੀਂ ਸੀਗੀ। ਅਸੀਂ ਤਾਂ ਸੋਚਦੇ ਹਾਂ ਬਾਬਾ ਕਾਂਸ਼ੀ ਰਾਮ ਨੇ ਕੰਧਾਂ ਤੇ ਲਿਖ ਲਿਖ ਕੇ ਤੇ ਕਈ ਕਿੰਨੇ ਐਮਐਲਏ ਬਣਾ ਤੇ ਕਿੰਨੇ ਐਮਪੀ ਬਣਾ ਤੇ ਕੰਧਾਂ ਤੇ ਸਾਧ ਸੰਗਤ ਜੀ ਚਾਰਟ ਨਾਲ ਲਿਖ ਲਿਖ ਕੇ। ਤੇ ਅੱਜ ਤਾਂ ਇਹੋ ਜਿਹਾ media, ਸਾਰ ਬੰਦਾ ਪੱਤਰਕਾਰ ਹੈ, ਹਰੇਕ ਬੰਦਾ ਪੱਤਰਕਾਰ, ਜਿਹਨੂੰ ਦੇਖ ਲਈ ਉਹ ਪੱਤਰਕਾਰ ਹੀ ਹੈ, ਕਿਉਂਕਿ ਜਿਹਦੇ ਕੋਲ ਮੋਬਾਈਲ ਹੈਗਾ ਉਹ ਪੱਤਰਕਾਰ ਹੀ ਹੈ, ਉਹ ਉਹ ਲੇਖਕਾਰ ਹੀ ਹੈ, ਜਿਹੜੀ ਮਰਜ਼ੀ ਗੱਲ ਕਰ ਸਕਦਾ ਹੈ। ਜਦੋਂ ਸੋ ਅੱਜ ਕੱਲ੍ਹ ਇੰਨਾ ਫਾਸਟ media ਹੈਗਾ, ਜਦੋਂ media ਇੰਨਾ ਫਾਸਟ ਹੋਇਆ ਅਸੀਂ ਡੈਡ ਹੋ ਗਏ, ਖਤਮ ਹੋ ਗਿਆ। ਅਸੀਂ ਸਿਰਫ ਆਪਣੀਆਂ ਫੋਟੋ ਬਣਾ ਬਣਾ ਕੇ, ਆਪਣੀਆਂ ਭੰਗੜੇ ਦੀਆਂ ਵੀਡੀਓ ਬਣਾ ਬਣਾ ਕੇ, ਉਹੀ ਪਾਈ ਜਾਂਦੇ ਹੈਗੇ ਆ, ਕੋਈ ਢੰਗ ਦੀ ਗੱਲ ਨਹੀਂ ਪਾਉਂਦੇ, ਕੋਈ ਆਪਣੇ ਸਮਾਜ ਲਈ ਵਧੀਆ ਗੱਲ ਜਿਹੜੀ ਹੈਗੀ ਹੈ, ਜਿਹਦੇ ਨਾਲ ਸਮਾਜ ਸੰਗਠਿਤ ਹੋ ਸਕਦਾ, ਸਮਾਜ ਜਿਹੜਾ ਹੈਗਾ ਉੱਨਤੀ ਕਰ ਸਕਦਾ ਹੈਗਾ, ਜਾਂ ਸਾਡੀ ਕੌਮ ਵਿੱਚੋਂ ਕੋਈ ਐਮ ਪੀ ਐਮ ਐਲ ਏ ਬਣ ਸਕਦੇ ਹੈਗੇ ਆ। ਤੇ ਸਾਧ ਸੰਗਤ ਜੀ, ਉਹ ਉਹ ਚੀਜ਼ਾਂ ਤਾਂ ਪਾਉਂਦੇ ਨਹੀਂ, ਅਸੀਂ ਫਾਲਤੂ ਦੀਆਂ ਗੱਲਾਂ ਪਾਉਂਦੇ ਰਹਿੰਦੇ ਆ, ਆਪਸ ਚ ਲੜੀ ਜਾਂਦੇ ਆ। ਪਰ ਦੇਖਦਾ ਮੈਂ ਕਈ ਗਰੁੱਪ ਆਏ, ਮੈਂ ਦੇਖਦਾ ਨਹੀਂ, ਚੈੱਕ ਨਹੀਂ ਕਰਦਾ। ਉਹ ਕਿਉਂ ਨਹੀਂ ਚੈੱਕ ਕਰਦਾ? ਲੜਾਈ ਤੋਂ ਇਲਾਵਾ ਗੱਲ ਹੀ ਕੋਈ ਨਹੀਂ ਬਾਬਾ ਜੀ। ਕੋਈ ਆਈਨੇ ਆਹ ਗੱਲ ਕਿਉਂ ਕਰਤੀ, ਉਹਨੇ ਇਹ ਗੱਲ ਕਿਉਂ ਕਰਤੀ, ਕਿ ਏਦਾਂ ਹੋ ਗਿਆ, ਉਦਾਂ ਵੀ ਹੋਗਾ, ਏਦਾਂ ਦੀਆਂ ਗੱਲਾਂ ਸਾਧ ਸੰਗਤ ਜੀ ਆ ਫੇਸਬੁੱਕ ਤੇ WhatsApp ਤੇ ਚੱਲਦੀਆਂ ਹੈਗੀਆਂ। ਚਾਰ ਇਹ ਕੰਮ ਦੀ ਗੱਲ ਨਹੀਂ ਕਰਦੇ। ਸਾਨੂੰ ਅੱਜ ਲੋੜ ਹੈਗੀ ਹੈ ਕੰਮ ਦੀ ਗੱਲ। ਅੱਜ ਵੀ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਸਾਰਿਆਂ ਨੇ ਮੀਟਿੰਗ ਰੱਖੀ ਹੈਗੀ ਹੈ ਕਿ ਅਸੀਂ ਇਹਨੂੰ ਕਿੱਦਾਂ ਚਲਾਉਣਾ ਹੈਗਾ, ਵਾਲਮੀਕੀ ਤੀਰਥ ਕਿੱਦਾਂ ਚੱਲਣਾ ਚਾਹੀਦਾ ਹੈਗਾ। ਦੇਖੋ, ਵਿਚਾਰ ਹੈਗੀ ਹੈ, ਇੰਜਨ ਤਾਂ ਗੱਡੀ ਦੇ ਨਾਲ, ਇੰਜਨ ਜਿਹੜਾ ਡੱਬੇ ਇੰਜਨ ਨਾਲ ਚੱਲਦੇ ਆ, ਡੱਬਿਆਂ ਨਾਲ ਇੰਜਨ ਨਹੀਂ ਚੱਲਦਾ। ਜੇ ਤੁਸੀਂ ਕਹੋ ਸਾਰੇ ਡੱਬੇ ਹੀ ਲਾ ਦਈਏ, ਇੰਜਨ ਲਾਈਏ ਹੀ ਨਾ, ਤਾਂ ਫਿਰ ਬਾਬਾ ਜੀ ਸਟੇਸ਼ਨ ਤੇ ਖੜੇ ਰਹਿਣਗੇ, ਇੰਜਨ ਫਿਰ ਤੋਂ ਲਾਓ ਜਾਊਗਾ ਕਿਰਾਏ ਤੇ, ਉਹ ਲਾ ਕੇ ਥੋੜਾ ਜਿਹਾ ਚਲਾ ਕੇ ਅਗਲੇ ਸਟੇਸ਼ਨ ਤੇ ਲਾ ਲਿਆ ਕਰੂਗਾ। ਫਿਰ ਕਿਰਾਏ ਤੇ ਇੰਜਨ ਲੈ ਕੇ ਆਓ, ਫਿਰ ਲਾ ਦਿਓ, ਫਿਰ ਦੂਜਾ ਇੰਜਨ ਆਊਗਾ, ਦੂਜੀ ਪਾਰਟੀ ਦਾ ਇੰਜਨ ਲੈ ਆਓ, ਫਿਰ ਤੀਜੀ ਪਾਰਟੀ ਦਾ ਇੰਜਨ ਲੈ ਆਓ, ਫਿਰ ਡੱਬਿਆਂ ਦਾ ਮਾੜਾ ਹਾਲ ਹੀ ਹੋਊਗਾ। ਇਹ ਆਪਾਂ ਡੱਬਿਆਂ ਵਾਲੇ ਕੰਮ ਕਰਨੇ, ਇੰਜਨ ਵਾਲਾ ਕੰਮ ਨਹੀਂ ਕਰਨਾ। ਇੰਜਨ ਸਾਨੂੰ ਆਪਣਾ ਲੈਣਾ ਪੈਣਾ, ਤੇ ਜਿੱਦਾਂ ਦਾ ਰੋਹਨ ਇੰਜਨ ਹੈਗਾ, ਇੱਦਾਂ ਦਾ ਇੰਜਨ ਲਿਆ ਕੇ ਇੱਕ ਵਾਰੀ ਵਧੀਆ ਤੇਲ ਤੂਲ ਪਾ ਕੇ ਗੱਡੀ ਚਲਾ ਲਓ, ਤੇ ਰੁਕਣੀ ਨਹੀਂ ਸਾਧ ਸੰਗਤ ਜੀ। ਇੰਨੇ ਸ਼ਬਦਾਂ ਨਾਲ ਅਸੀਂ ਅੱਜ ਦੇ ਇਸ ਮਹਾਨ ਦਿਵਸ ਦੇ ਉੱਪਰ ਹੈਗਾ ਸਾਡੇ ਜਥੇਦਾਰ ਸਾਹਿਬ ਨੇ ਆਏ, ਜਿਹਨਾਂ ਦੇ ਨਾਲ ਜਥੇਦਾਰ ਹੋਣ ਤੇ ਉਹ ਤਾਂ ਕਦੇ ਹਾਰ ਹੀ ਨਹੀਂ ਸਕਦੇ ਹੈਗੇ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਜੈਤਾ ਜੀ ਨੂੰ ਕਿੱਡਾ ਮਾਣ ਬਖਸ਼ਿਆ, ਛਾਤੀ ਨਾਲ ਲਾਇਆ, ਰੰਗਰੇਟੇ ਗੁਰੂ ਕੇ ਬਿਰਡ ਦਾ ਖਿਤਾਬ ਦਿੱਤਾ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੀ ਅੱਜ ਵੀ ਯਾਦਗਾਰ ਹੈਗੀ ਹੈ। ਬਾਬਾ ਮੇਜਰ ਸਿੰਘ ਜੀ ਜਦੋਂ ਗੁਰਜਾਸ ਸਿੰਘ ਮਣੀ ਜੀ, ਮੈਂ ਉਹਨਾਂ ਨਾਲ ਗੱਲ ਕੀਤੀ ਕਿ ਸਾਨੂੰ ਭਾਈ ਜੈਤਾ ਜੀ ਦੀ ਯਾਦਗਾਰ ਬਣਾਉਣੀ ਚਾਹੀਦੀ ਹੈ, ਤੇ ਭਾਈ ਜੈਤਾ ਜੀ ਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੂਰਾ ਪਰਿਵਾਰ, ਪਿਤਾ ਵੀ, ਦਾਦਾ ਵੀ, ਆਪ ਵੀ, ਮਾਤਾ ਵੀ, ਉਹਨਾਂ ਦਾ ਪੂਰਾ ਜੀਵਨ ਹੀ ਉਹਨਾਂ ਨਾਲ ਗੁਜ਼ਰਿਆ ਹੈ, ਤਾਂ ਉਹਨਾਂ ਦੀ ਵੀ ਯਾਦਗਾਰ ਬਣਾਉਣੀ ਚਾਹੀਦੀ ਹੈ। ਉਹਨਾਂ ਦਿਨਾਂ ਦੇ ਵਿੱਚ ਸਾਰੇ ਖਾਲਸਾ ਨੂੰ ਮਿਲੇ ਤੇ ਚਲੋ ਉਹਨਾਂ ਦੀ ਯਾਦਗਾਰ ਦਾ ਉੱਥੇ ਨਿਸ਼ਾਨ ਲੱਗਿਆ, ਨਹੀਂ ਬਣੀ, ਕੋਈ ਨਹੀਂ ਬਣ ਚੁੱਕੀ, ਨਿਸ਼ਾਨ ਤਾਂ ਹੈਗਾ ਹੀ ਹੈ। ਵਿਚਾਰ ਹੈਗੀ ਹੈ ਕਿ ਸਾਨੂੰ ਆਪਣੇ ਮਹਾਂਪੁਰਸ਼ਾਂ ਨੂੰ ਸਨਮਾਨ ਦੇਣਾ ਚਾਹੀਦਾ ਹੈ, ਆਪਣੇ ਲੀਡਰਾਂ ਨੂੰ ਦੇਣਾ ਚਾਹੀਦਾ ਹੈ, ਆਪਣੇ ਜਥੇਦਾਰਾਂ ਨੂੰ ਦੇਣਾ ਚਾਹੀਦਾ ਹੈ, ਆਪਣੇ ਲੇਖਕਾਰਾਂ ਨੂੰ ਦੇਣਾ ਚਾਹੀਦਾ। ਜਿੱਦਾਂ ਦੇ ਰੂਬੀ ਸਾਹਿਬ ਦੇ ਅਸੀਂ ਕਿਤਾਬਾਂ ਪੜ੍ਹਦੇ ਹਾਂ, ਲੇਖ ਸੁਣਦੇ ਹਾਂ, ਜਿਹੜੇ ਕਿ ਸਾਡੇ ਸਮਾਜ ਨਾਲ ਹਿਸਟੋਰੀਕਲ ਜਿਹੜੇ ਸਾਡੇ ਅਹ, ਕੌਮ ਦੇ ਹੀਰੇ ਹੋਏ ਹੈ, ਸ਼ਹੀਦ ਭਗਤ ਸਿੰਘ, ਊਧਮ ਸਿੰਘ ਜੀ, ਹੋਰ ਵੀ ਬਹੁਤ ਸਾਰੇ ਸ਼ਹੀਦ ਹੋਏ ਹੈ ਜਿਨ੍ਹਾਂ ਬਾਰੇ ਸਾਨੂੰ ਦੱਸਿਆ ਹੀ ਨਹੀਂ ਗਿਆ।
ਪਾਰਟੀ ਆਫ ਇੰਡੀਆ Ambedkar ਵੱਲੋਂ ਅੱਜ ਵੀ DPI party ਦਾ ਜੋ ਪਹਿਲਾ ਸਤਸੰਗ ਸਮਾਗਮ ਜਿਹੜਾ ਕਿ Nawanshahr ਦੀ ਧਰਤੀ ਤੇ ਕੀਤਾ ਜਾ ਰਿਹਾ ਸੀ, ਔਰ ਜਿਸ ਵਿੱਚ ਸਾਡੇ ਮੁੱਖ ਮਹਿਮਾਨ ਸਾਡੇ ਵਾਲਮੀਕੀ ਸਮਾਜ ਦੇ ਸੰਤ ਵਾਲਯੋਗੀ ਬਾਬਾ ਪ੍ਰਗਟਨਾਥ ਜੀ ਔਰ ਉਹਨਾਂ ਦੇ ਨਾਲ ਵੱਖ-ਵੱਖ ਜਿਹੜੇ ਸਾਡੇ ਵਾਲਮੀਕੀ ਸਮਾਜ ਦੇ ਸੰਤ ਜਿਹੜੇ ਸ਼ਾਮਲ ਹੋਏ। ਔਰ ਅੱਜ ਅਸੀਂ ਉਹਨਾਂ ਦੀ ਬਰਸੀ ਮੌਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਅੱਜ ਇਹ ਪ੍ਰਣ ਲਿਆ ਕਿ ਜਿਹੜੇ ਕੰਮ ਚੱਢਾ ਸਾਹਿਬ ਜੀ ਦੇ ਅਧੂਰੇ ਰਹਿ ਗਏ, ਔਰ ਸਾਡੀ DPI party, ਸਾਡਾ ਇੱਕ ਇੱਕ ਵਰਕਰ ਜਿਹੜਾ ਉਹਨਾਂ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰੇਗਾ। ਔਰ ਚੱਢਾ ਸਾਹਿਬ ਦਾ ਸੁਪਨਾ ਸੀ ਕਿ ਇਸ ਸਤ- ਇੱਕ ਇਸ ਦੇਸ਼ ਦੇ ਅੰਦਰ ਕਿ ਵਾਲਮੀਕੀ ਔਰ ਮਜ਼੍ਹਬੀ ਕੌਮ ਨੂੰ ਜਿਹੜਾ ਇੱਕ ਪਲੇਟਫਾਰਮ ਬਣਾ ਕੇ ਦਿੱਤਾ ਜਾਵੇ, ਤਾਂ ਜੋ ਇਸ ਪਲੇਟਫਾਰਮ ਦੇ ਰਾਹੀਂ ਉਹ ਆਪਣੇ ਜਿਹੜੇ ਹੱਕ ਅਧਿਕਾਰ, ਜੋ ਫੰਡਾਮੈਂਟਲ ਰਾਈਟਸ ਹੈ, ਜਦੋਂ ਜੋ ਸਾਨੂੰ ਬਾਬਾ ਸਾਹਿਬ ambedkar ਨੇ ਦਿੱਤੇ, ਉਹ ਇਸ ਪਾਰਟੀ ਦੇ ਮਾਧਿਅਮ ਰਾਹੀਂ ਜਿਹੜਾ ਵੀ ਸਮਾਜ ਨੂੰ ਸੁਚੇਤ ਕੀਤਾ ਜਾਵੇ।
ਜੀ, ਤੇ ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਪਾਰਟੀ ਦੇ ਜ਼ਰੀਏ?
ਅੱਜ ਮੈਂ ਆਪਣੇ ਸਮੁੱਚੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਾਲਮੀਕੀ ਸਮਾਜ ਨੂੰ ਵੋਟ ਬੈਂਕ ਦੇ ਰਾਹੀਂ ਵਰਤਿਆ ਵਾ, ਔਰ ਅੱਜ DPI party ਦੇ ਮਾਧਿਅਮ ਤੋਂ ਅਸੀਂ ਅੱਜ ਉਹਨਾਂ ਔਰ ਅਸੀਂ ਡਾਕਟਰ ambedkar ਸਾਹਿਬ ਜੀ ਦੀ ਵਿਚਾਰਧਾਰਾ ਨੂੰ ਜਿਹੜਾ ਅਸੀਂ ਅੱਜ ਨਾਲ ਲੈ ਕੇ ਚੱਲਾਂਗੇ, ਕਿਉਂਕਿ ਡਾਕਟਰ ambedkar ਸਾਹਿਬ ਜੀ ਦਾ ਪਹਿਲਾ ਮੂਲ ਮੰਤਰ ਆ, ਉਹਨਾਂ ਨੇ ਕਿਹਾ ਸੀ ਵੀ ਪੜ੍ਹੋ, ਜੁੜੋ, ਸੰਘਰਸ਼ ਕਰੋ ਔਰ ਸੰਗਠਿਤ ਹੋਵੋ। ਔਰ ਉਹਨਾਂ ਦਾ ਪੋਲੀਟੀਕਲ ਕਰੀਅਰ ਦੇਖਿਆ ਜਾਵੇ ਤਾਂ ਉਹਨਾਂ ਨੇ ਸਾਨੂੰ ਇੱਕ ਮੂਲ ਮੰਤਰ ਦਿੱਤਾ, ਉਹ ਸੀਗਾ ਵੀ the political power is the master key which can you open then every lock, ਵੀ ਰਾਜਨੀਤੀ ਸ਼ਕਤੀ ਇੱਕ ਉਹ ਚਾਬੀ ਹੈ ਜਿਸ ਨਾਲ ਤੁਹਾਡੇ ਸਾਰੇ ਦੁੱਖਾਂ ਦਾ ਅੰਤ ਹੋ ਸਕਦਾ ਹੈ। ਔਰ ਮੈਂ ਅੱਜ ਸਮਾਜ ਦੀਆਂ ਸਮੁੱਚੀ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਆਓ ਆਪਾਂ ਸਾਰੇ ਰਲ ਕੇ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਔਰ ਆਉਣ ਵਾਲੇ ਸਮੇਂ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਵਿੱਚ ਵਾਲਮੀਕੀ ਮਜ਼੍ਹਬੀ ਭਾਈਚਾਰੇ ਦਾ ਆਪਾਂ ਮੁੱਖ ਮੰਤਰੀ ਜਿਹੜਾ ਉਹ ਬਣਾਈਏ।
ਤੇ ਸਰ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਪੂਜਾ ਕਰ ਰਹੇ ਹੋ?
ਦੇਖੋ, ਪੰਜਾਬ ਦੇ ਅੰਦਰ ਜਿਹੜੇ ਭਖਦੇ ਮੁੱਦੇ ਆ, ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਜਿਹੜੇ ਐਸਸੀ ਸਟੂਡੈਂਟ ਸਟੂਡੈਂਟ ਆ, ਉਹਨਾਂ ਨੂੰ ਸਕਾਲਰਸ਼ਿਪ ਤੋਂ ਜਿਹੜਾ ਹਰ ਸਰਕਾਰ ਜਿਹੜੀ ਉਹ ਵਾਂਝਾ ਰੱਖਦੀ ਆ, ਕਿਉਂਕਿ ਸਾਡੇ ਸਮਾਜ ਕੋਲੋਂ ਇੰਨੀ ਗੁੰਜਾਇਸ਼ ਨਹੀਂ ਹੁੰਦੀ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ, ਕਿਉਂਕਿ ਡਾਕਟਰ ambedkar ਸਾਹਿਬ ਨੇ ਸਾਨੂੰ ਸੰਵਿਧਾਨ ਇੱਕ ਤਾਕਤ ਦਿੱਤੀ ਆ, ਔਰ ਜੋ ਮਨੂਵਾਦੀ ਸਰਕਾਰ ਆ ਉਸ ਤਾਕਤ ਨੂੰ ਜਿਹੜਾ ਸਹੀ ਇਸਤੇਮਾਲ ਜਿਹੜੀਆਂ ਹੋਣ ਨਹੀਂ ਦਿੰਦੀਆਂ ਹੈਗੀਆਂ ਅੱਜ ਦੀ ਡੇਟ ਦੇ ਅੰਦਰ।
ਮੈਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ ਮਾਝਾ ਜ਼ੋਨ ਪ੍ਰੈਜ਼ੀਡੈਂਟ। ਅੱਜ ਜੋ ਕਿ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਵੱਲੋਂ ਜੋ ਕਿ ਚੱਢਾ ਸਾਹਿਬ ਦੀ ਯਾਦ ਦੇ ਵਿੱਚ ਜਿਹੜਾ ਸਤ- ਸਤਸੰਗ ਸਮਾਗਮ ਜਿਹੜਾ ਕਰਾਇਆ ਗਿਆ, ਅੱਜ ਚੱਢਾ ਸਾਹਿਬ ਦੀ ਯਾਦ ਦੇ ਵਿੱਚ ਸਮੂਹ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦੇ ਵਰਕਰਾਂ ਨੇ ਜਿਹੜਾ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਔਰ ਜੋ ਚੱਢਾ ਸਾਹਿਬ ਦੀ ਸੋਚ ਸੀ ਕਿ ਡਾਕਟਰ ਬੀ ਆਰ ambedkar ਸਾਹਿਬ ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਉਹ ਜਿਹੜੀ ਸੰਵਿਧਾਨ ਆ ਉਸ ਵਿਚਾਰਧਾਰਾ ਨੂੰ ਜਿਹੜਾ ਘਰ ਘਰ ਤੱਕ ਪਹੁੰਚਾਉਣਾ, ਇਹ ਡਾਕਟਰ ambedkar ਸਾਹਿਬ ਦੀ ਵਿਚਾਰਧਾਰਾ ਘਰ ਘਰ ਤੱਕ ਪਹੁੰਚੇ, ਚੱਢਾ ਸਾਹਿਬ ਦੀ ਸੋਚ ਸੀ। ਅੱਜ ਉਹਨਾਂ ਦਾ ਬੇਟਾ ਜਿਹੜਾ ਰੋਹਨ ਚੱਢਾ ਇਸ ਟਾਈਮ ਰਾਸ਼ਟਰੀ ਪ੍ਰਧਾਨ ਦੇ ਅਹੁਦੇ ਤੇ ਆ। ਅੱਜ ਉਹ ਜਿਹੜੀ ਡਾਕਟਰ ਬੀ ਆਰ ambedkar ਸਾਹਿਬ ਦੀ ਵਿਚਾਰਧਾਰਾ ਉਹ ਘਰ ਘਰ ਤੱਕ ਲੈ ਕੇ ਜਾ ਰਹੇ ਆ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਆਪਣੇ ਐਮਐਲਏ ਵੀ ਖੜੇ ਕਰਾਂਗੇ। ਸੋ ਪਾਰਟੀ ਦੇ ਜਿਹੜਾ ਇੱਕ ਇੱਕ ਵਰਕਰ ਆ ਅੱਜ ਘਰ ਘਰ ਤੱਕ ਪਹੁੰਚ ਕਰ ਰਿਹਾ ਆ, ਉਹ ਲੋਕਾਂ ਨੂੰ ਜਾਗਰੂਕ ਕਰ ਰਿਹਾ, ਉਹ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਘਰ ਘਰ ਤੱਕ ਲੈ ਕੇ ਜਾ ਰਿਹਾ ਜੀ।
ਤੇ ਸਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਹੁਤ ਵੱਧ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਪਾਰਟੀ ਨਸ਼ੇ ਦੇ ਖਿਲਾਫ ਕੋਈ ਵੱਡਾ ਅੰਦੋਲਨ ਕਰ ਸਕਦੀ ਕਿ ਨਹੀਂ?
ਸਰ ਦੇਖੋ ਸਰ, ਜਿਹੜਾ ਨਸ਼ਾ ਆ, ਨਸ਼ਾ ਸੀਐਮ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਸੀ ਵੀ ਨਸ਼ਾ ਬੰਦ ਕਰਾਵਾਂਗੇ। ਅੱਜ ਦੇਖੋ ਨਸ਼ਾ ਜਿਹੜਾ ਫਿਰ ਵੀ ਸ਼ਰੇਆਮ ਵਿਕਦਾ ਪਿਆ ਆ। ਗਲੀਆਂ ਬਾਜ਼ਾਰਾਂ ਚੱਲ ਜਾਓ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਦੀਆਂ ਹਾਲਾਤ ਦੇਖਦੇ ਹਾਂ, ਸ਼ਰੇਆਮ ਨਸ਼ਾ ਵਿਕਦਾ ਪਿਆ ਆ। ਸਿਰਫ ਇਹ ਸਰਕਾਰਾਂ ਦੇ ਕਹਿਣ ਦੇ ਦਾਅਵੇ ਹੀ ਆ, ਨਸ਼ਾ ਬੰਦ ਨਹੀਂ ਹੋਇਆ।
ਤੇ ਜਿਸ ਤਰ੍ਹਾਂ ਸਰ ਪੰਜਾਬ ਦੇ ਵਿੱਚ ਜਿੰਨੇ ਵੀ ਐਸਸੀ ਵਰਗ ਹੈਗੇ ਆ, ਉਹਨਾਂ ਨੂੰ ਹਮੇਸ਼ਾ ਜਿਹੜੇ ਅ, ਝੂਠੇ ਵਾਅਦੇ ਕਰਕੇ ਉਹਨਾਂ ਦੀਆਂ ਵੋਟਾਂ ਲਈਆਂ ਜਾਂਦੀਆਂ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਸਰ, ਜਿੰਨਾ ਵੀ ਐਸਸੀ ਵਰਗ ਆ ਚਾਹੇ ਬੀਸੀ ਸਮਾਜ ਆ, ਸਿਰਫ ਇਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ। ਚਾਰ ਸਾਲ ਗਿਆਰਾਂ ਮਹੀਨੇ ਪੰਦਰਾਂ ਦਿਨ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਜਦੋਂ ਪੰਦਰਾਂ ਦਿਨ ਦਾ ਸਮਾਂ ਰਹਿ ਜਾਂਦਾ ਆ, ਉਦੋਂ ਇਹ ਜਿਹੜੇ ਲੀਡਰ ਆ ਇੱਕ ਝੂਠੇ ਦਾਅਵੇ ਦਿੰਦੇ ਆ, ਜਿਸ ਤਰ੍ਹਾਂ ਕਿ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ ਘਰ ਘਰ ਦੇਣ ਦਾ। ਔਰ ਦੇਖੋ ਕਿ ਹੁਣ ਲਾਲਚ ਦੇ ਕੇ ਉਹ ਤੋਂ ਬਾਅਦ ਕੋਈ ਵੀ ਕੰਮ ਕਾਰੋਬਾਰ ਕੋਈ ਵੀ ਕੰਮ ਨਹੀਂ ਹੋਇਆ। ਸਿਰਫ ਇੱਕੋ ਹੀ ਮੁੱਦਾ ਇਹਨਾਂ ਕੋਲ ਰਹਿ ਗਿਆ ਆ, ਜਿਹੜਾ ਨਸ਼ਿਆਂ ਵਿਰੁੱਧ ਨਾਲ ਜਿਹੜਾ ਯੁੱਧ ਛੇੜਿਆ ਆ। ਬਾਕੀ ਉਹਦੇ ਵਿੱਚ ਵੀ ਮੈਂ ਇੱਕ ਬੇਨਤੀ ਤੁਹਾਡੇ ਅਗਾੜੀ ਕਰਨਾ ਚਾਹਾਂਗਾ ਵੀ ਹਰ ਗਰੀਬ ਪਰਿਵਾਰ ਦੇ ਜਾਂ ਸਭ ਤੋਂ ਜ਼ਿਆਦਾ ਐਸਸੀ ਭਾਈਚਾਰੇ ਦੇ ਲੋਕ ਜਿਨ੍ਹਾਂ ਉੱਪਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਨਜਾਇਜ਼ ਝੂਠੇ ਮੁਕੱਦਮੇ ਦਰਜ ਦੇ ਰਹੀ ਆ, ਦਿਨੋਂ ਦਿਨ ਦੇਖਣ ਜਾ ਰਹੇ ਆ ਕਿ ਕਿਸੇ ਤੇ ਪੱਚੀ ਗ੍ਰਾਮ ਪਾਤੀ, ਚੌਵੀ ਗ੍ਰਾਮ ਪਾਤੀ, ਛੱਬੀ ਗ੍ਰਾਮ ਪਾਤੀ, ਇਹ ਜਿਹੜੀ ਇਹ ਪੁਲਿਸ ਜਿਹੜੀ ਆਪਣੇ ਕੋਲੋਂ ਪਾਈ ਜਾ ਰਹੀ ਆ। ਔਰ ਜਿਹੜੇ ਨਜਾਇਜ਼ ਬੱਚਿਆਂ ਦੇ ਜਿਹੜੇ ਨਜਾਇਜ਼ ਐਨਕਾਊਂਟਰ ਵੀ ਕੀਤੇ ਜਾ ਰਹੇ ਆ ਪੁਲਿਸ ਪ੍ਰਸ਼ਾਸਨ ਵੱਲੋਂ। ਤੇ ਸੀ ਮੈਂ ਇਹਦੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ, ਇੱਕ ਚੰਗੀ ਪੋਲੀਟੀਕਲ ਪਾਰਟੀ ਜਿਹੜੀ ਰਾਜਨੀਤਿਕ ਪਾਰਟੀ ਆ, ਉਹ ਸਮਾਜ ਦਾ ਸੁਧਾਰ ਕਰ ਸਕਦੀ ਆ।
ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਸਮੁੱਚੇ ਸਮਾਜ ਨੂੰ ਇੱਕ ਜਿਹੜਾ ਚੰਗਾ ਜਿਹੜਾ ਫਰੰਟ ਚੁਣਨਾ ਚਾਹੀਦਾ ਆ। ਇਹ ਸਰਕਾਰਾਂ ਦੇ ਲਾਲਚ ਨਹੀਂ ਆਉਣਾ ਚਾਹੀਦਾ, ਕਿਉਂਕਿ ਅੱਜ ਤੱਕ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਰਾਜ ਕੀਤਾ, ਅਕਾਲੀ ਦਲ ਬੀਜੇਪੀ ਨੇ ਵੀ ਰਾਜ ਕੀਤਾ, ਪਰ ਜੇ ਹੁਣ ਆਮ ਆਦਮੀ ਪਾਰਟੀ ਵੀ ਰਾਜ ਕਰਦੀ, ਪਰ ਅੱਜ ਵੀ ਜਿਹੜਾ ਸਮਾਜ ਆ, ਜਿਹੜਾ ਐਸਸੀ ਬੀਸੀ ਸਮਾਜ ਆ, ਉਹਨਾਂ ਨਾਲ ਹਮੇਸ਼ਾ ਧੱਕੇਸ਼ਾਹੀਆਂ ਹੁੰਦੀਆਂ। ਪੁਲਿਸ ਦੀ ਗੱਲ ਕਰ ਲਓ, ਥਾਣੇ ਠਪਾਣੇ ਦੀ ਗੱਲ ਕਰ ਲਓ, ਨਜਾਇਜ਼ ਪਰਚੇ ਪਾਏ ਜਾਂਦੇ, ਨਜਾਇਜ਼ ਧੱਕੇਸ਼ਾਹੀਆਂ ਕੀਤੀਆਂ ਜਾਂਦੀਆਂ ਜੀ।
ਤੇ ਸਰ, ਜਿਸ ਤਰ੍ਹਾਂ ਅਹ, ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਸਾਡਾ ਜਿਹੜਾ ਦਲਿਤ ਐਸਸੀ ਜਿਹੜਾ ਮੁੱਖ ਮੰਤਰੀ ਲਗਾਵਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਸਰ, ਅੱਜ ਮੇਰੇ ਹਿਸਾਬ ਨਾਲ ਤੁਸੀਂ ਜਾਣਦੇ, ਭਲੀ ਭਾਂਤੀ ਜਾਣਦੇ ਹੋ, ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਾ ਆ। ਪਰ ਦੇਖੋ, ਜਿਹੜਾ ਐਸਸੀ ਦਾ ਉਹਨਾਂ ਨੇ ਕੀਤਾ ਸੀ, ਡਿਪਟੀ ਸੀਐਮ ਦਾ ਵਾਅਦਾ ਕੀਤਾ ਆ, ਉਹ ਤੇ ਪੂਰਾ ਨਹੀਂ ਕੀਤਾ। ਐਸਸੀ ਜਿਹੜਾ ਕਮਿਸ਼ਨ ਦਾ ਜਿਹੜਾ ਚੇਅਰਮੈਨ ਸੀ, ਉਹ ਵੀ ਮੇਰੇ ਹਿਸਾਬ ਨਾਲ ਤਿੰਨਾਂ ਸਾਲਾਂ ਬਾਅਦ ਨਾਲ ਆਇਆ ਆ। ਨਾ ਕੋਈ ਐਸਸੀ ਕਮਿਸ਼ਨ ਦਾ ਮੈਂ ਮੈਂਬਰ ਹਾਲੇ ਤੱਕ ਨਿਯੁਕਤ ਕੀਤਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।